ਜੋਈ ਸਾਹਿਬ ਖੁਸ਼ ਆਮਦੀਦ ਤੇ ਜੀ ਆਇਆਂ ਨੂੰ ਪੰਜਾਬੀ ਬ੍ਰਾਂਚੇ 'ਚ ਤੇ ਅੱਜ ਮੈਂ ਤੁਹਾਡੇ ਨਾਲ ਬੜੀ ਇੱਕ ਆਹਮ ਗੱਲ ਕਰਨੀ ਕਿ ਪੰਜਾਬ ਵਿੱਚ ਹੋ ਕੀ ਰਿਹਾ ਤੁਸੀਂ ਕਹਿ ਰਹੇ ਸੋ ਕਿ ਪੁਲਿਸ ਮੁਕਾਬਲੇ ਹੋ ਰਹੇ ਨੇ ਨੇਫਿਆਂ 'ਚ ਜਿਹੜੀ ਬੰਦੂਕਾਂ ਚੱਲ ਰਹੀਆਂ ਪਿਸਤੋਲਾਂ ਚੱਲ ਰਹੀਆਂ ਨੇ ਤੇ ਹੁਣ ਇੱਕ ਬੜਾ ਵਾਕਿਆ ਹੋ ਗਿਆ ਤੇ ਲਾਹੌਰ ਦੀ ਤਰੀਖ ਤਾਂ ਬੜਾ ਅਜੀਬੋ ਗਰੀਬ ਵਾਕਿਆ ਹੋਇਆ ਉਹ ਤੀਫੀ ਭੱਟ ਨੂੰ ਮਾਰ ਦਿੱਤਾ ਤੇ ਦੱਸੋ ਕੀ ਹੋ ਰਿਹਾ ਪੰਜਾਬ ਵਿੱਚ ਹੋਈ ਸਭ ਰਮਨ ਸਾਹਿਬ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਆ ਜਿਹੜਾ ਹਫਤਾ ਵਾ ਨਾ ਹਾਂ ਵੀਕਐਂਡ ਇਹ ਖੈਰ ਦਾ ਨਹੀਂ ਇੱਕਦ ਤਰਨੇ ਚੱਲ ਰਿਆ ਨੇ ਟੀਐਲਪੀ ਦੇ ਹਾਂ ਕਰ ਸੀ ਗੱਲ ਕੀਤੀ ਸੀ ਤੇ ਦੂਸਰਾ ਇਹ ਆ ਕਿ ਸੀਸੀਡੀ ਉਤੋਂ ਬੰਦੇ ਮਾਰੀ ਜਾ ਰਹੀ ਹੈ ਤੇ ਇਹ ਤੇ ਖੈਰ ਹੁਣ ਕਾਫੀ ਦੇਰ ਦਾ ਸ਼ਿਸਟਾ ਸ਼ੁਰੂ ਹੋਇਆ ਤਿੰਨ ਚਾਰ ਮਹੀਨੇ ਦਾ ਤੇ ਲੇਕਿਨ ਜਿਹੜਾ ਵਾਕਿਆ ਵਾ ਜੁਮੇ ਦੀ ਰਾਤ ਦਾ ਯਾ ਅੱਜ ਦੀ ਸਵੇਰ ਦਾ ਕਹ ਲੋ ਉਹ ਇੱਕ ਜ਼ਾਰਾ ਵਾਕੀ ਤੀਫੀ ਬਾਟੇ ਵਾਲਾ ਜਿਹੜਾ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ ਹੈ ਉਹ ਕੁਸਤਨਸ ਨੀਗੇ ਦਾ ਵਾਕਿਆ ਸੀ ਤੇ ਪਹਿਲਾਂ ਤੇ ਮੇਰੇ ਨਾਲ ਮੈਂ ਥੋੜਾ ਜਿਹਾ ਜ਼ਾਰਾ ਬੈਕਗ੍ਰਾਉਂਡ ਦੱਸ ਦਿਆਂ ਰਾਨਾ ਸਾਹਿਬ ਕਿ ਇਹ ਜ਼ਾਰਾ ਇੱਕ ਲਾਹੌਰ ਦੇ ਜਿਹੜਾ ਪਿਛਲੇ ਸਾਲ ਕਤਲ ਹੋਇਆ ਸੀ ਮੀਰ ਬਲਾਜ ਟਿੱਪੂ ਦਾ ਉਸ ਇਸਲੇ ਦੀ ਕੜੀ ਸੀ ਤੇ ਉਹਦੇ 'ਚ ਜਿਹੜੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਉਹ ਜ਼ਾਰਾ ਉੱਥੇ ਦੋ ਸ਼ੂਟਰ ਸਗੇ ਇੱਕ ਸ਼ੂਟਰ ਨੇ ਜਿਹਨੂੰ ਮਾਰਿਆ ਸੀ ਮੀਰ ਬਲਾਜ ਨੂੰ ਉਸ ਦੂਸਰੇ ਸ਼ੂਟਰ ਨੇ ਉਸ ਸ਼ੂਟਰ ਨੂੰ ਮੌਕੇ ਤੇ ਮਾਰ ਦਿੱਤਾ ਸੀ ਤੇ ਜਿਹੜਾ ਦੂਸਰਾ ਦੌੜ ਗਿਆ ਸ਼ੂਟਰ ਨਾ ਉਥੋਂ ਪੁਲਿਸ ਨੂੰ ਖੁਰਾ ਲੱਭਾ ਉਲਬ ਦੇ ਲੱਭਦੇ ਉਹ ਜਿਹੜਾ ਸ਼ੂਟਰ ਮਰਿਆ ਸੀਗਾ ਉਥੇ ਮੌਕੇ ਤੇ ਉਹਦੀ ਡੈਰੀ ਫਿਰ ਉਥੋਂ ਉਹਦਾ ਨੰਬਰ ਲੱਭ ਗਿਆ ਉਹ ਜਿਹੜਾ ਫੇੜਾ ਦੌੜਿਆ ਸੀ ਉਹ ਤੋਂ ਫਿਰ ਜ਼ਾਰ ਆ ਉਹ ਅਰੈਸਟ ਆਇਆ ਉਥੋਂ ਇਹਨਾਂ ਨੂੰ ਖੁਰਾ ਲੱਭਦੇ ਲੱਭਦੇ ਪਤਾ ਚੱਲਿਆ ਕਿ ਇੱਕ ਆਸਨ ਸ਼ਾਹ ਵਾ ਉਹ ਮੀਰ ਬਲਾਜ ਟਿੱਪੂ ਦਾ ਦੋਸਤ ਹੀ ਸੀਗਾ ਹਮ ਲੇਕਿਨ ਉਹ ਜਦੋਂ ਆਪਣੇ ਆਨ ਬਚਾਉਣ ਲਈ ਜਦੋਂ ਮੀਰ ਬਲਾਜ ਨੂੰ ਤਨ ਮਾਰਿਆ ਉਹ ਉਹਦੋਂ 사ਉਦੀਆ ਉਮਰੇ ਤੇ ਸੀ ਲੇਕਿਨ ਉਹਨੇ ਵੀਡੀਓ ਕਾਲ ਵੀ ਕੀਤੀ ਚੈੱਕ ਕਰਨੇ ਵਾਸਤੇ ਕਿ ਇਹਨੇ ਅੱਜ ਬਲੱਡ ਪ੍ਰੂਫ ਪਾਈ ਕਿ ਨਹੀਂ ਪਾਈ ਉਹਨੇ ਉਹਨੂੰ ਗੱਡੀ 'ਚ ਪੁੱਛਿਆ ਜੀ ਕਿ ਅਮੀਰ ਸਾਹਿਬ ਬਲੱਡ ਪ੍ਰੂਫ ਆ ਕੇ ਜਾਇਆ ਕਰੋ ਤੇ ਸ਼ਾਦੀ ਤੇ ਜਾ ਰਿਹਾ ਉਹਨੇ ਕਹਿਆ ਯਾਰ ਮੈਂ ਅੱਜ ਤਾਂ ਨਹੀਂ ਪਾਈ ਹੋਈ ਯਾਨੀ ਕਨਫਰਮ ਕਰ ਲਿਆ ਉਹ ਸਾਰੀਆਂ ਯਾਨੀ ਇਨਵੈਸਟੀਗੇਸ਼ਨ ਬੜੀ ਸਹੀ ਕਿਸਮ ਦੀ ਇਨਵੈਸਟੀਗੇਸ਼ਨ ਹੋਈ ਵਾਹ ਜੀ ਵਾਹ ਉਹ ਵੀ ਇਹਨਾਂ ਨੇ ਪੜ੍ਹ ਲਿਆ ਸੀ ਔਰ ਉਹ ਵੀ ਤੁਹਾਨੂੰ ਪਤਾ ਪੁਲਿਸ ਮੁਕਾਬਲੇ ਮਾਰਤਾ ਆਸਨ ਸ਼ਾਹ ਉਹ ਫਿਰ ਪਤਾ ਇਹ ਚੱਲਿਆ ਕਿ ਤੀਫੀ ਬਾਟ ਤੇ ਆਸਨ ਸ਼ਾਹ ਆਸਨ ਸ਼ਾਹ ਉਹਨੂੰ ਇਨਫਰਮੇਸ਼ਨ ਦੇ ਰਿਹਾ ਸੀ ਤੇ 5 ਕਰੋੜ ਦੀ ਡੀਲ ਹੋਈ ਸੀ ਅੱਛਾ ਤੇ 50 ਲੱਖ ਰੁਪਏ ਉਹਨੇ ਲਿਆ ਸੀ ਤੇ ਆਸਨ ਸ਼ਾ ਉਹ ਜਾਂਦਾ ਸੀ ਕਿ ਮੈਂ ਕੋ ਇਲੈਕਸ਼ਨ ਲੁਕਸ ਲੜਾਂ ਉਹ ਸੁਣਿਆ ਕਿਸੇ ਪੋਲਿਟੀਕਲ ਪਾਰਟੀ ਨੇ ਵੀ ਰਿਆ ਸੀ ਉਹਨੂੰ ਨਹੀਂ ਪਤਾ ਇਹ ਮੈਨੂੰ ਨਹੀਂ ਪਤਾ ਕਰ ਰਮ ਤੇ ਲੇਕਿਨ ਲੱਗਦਾ ਸ਼ਾਇਦ ਹੋ ਬਰਬਰ ਇਹ ਮੈਨੂੰ ਦੱਸਿਆ ਕਿਸੇ ਪੁਲਿਸ ਵਾਲੇ ਨੇ ਵੀ ਉਹਦਾ ਕਿਸੇ ਪੋਲਿਟੀਕਲ ਪਾਰਟੀ ਨੇ ਵੀ ਆਇਆ ਸੀ ਉਹ ਇਲੈਕਸ਼ਨ ਲੁਕਸ ਲੜਨਾ ਚਾਹੁੰਦਾ ਜ਼ਰਾ ਮਸ਼ਹੂਰ ਹੋਣਾ ਚਾਹੁੰਦਾ ਸੀ ਅੱਛਾ ਅੱਛਾ ਤੇ ਲੇਕਿਨ ਉਹ ਜ਼ਾਰ ਫਿਰ ਗਲਤ ਪੁੱਠੇ ਕੰਮਾਂ ਤੇ ਪੁੱਠੇ ਨਤੀਜੇ ਉਹ ਤਫਤੀਸ਼ ਆ ਗਿਆ ਪੁਲਿਸ ਨੇ ਫੜ ਲਿਆ ਉਹ ਪੁਲਿਸ ਮੁਕਾਬਲੇ ਮਾਰ ਦਿੱਤਾ ਉਹ ਫਿਰ ਜਿਹੜੀ ਸਾਰੀ ਇਨਵੈਸਟੀਗੇਸ਼ਨ ਹੋਈ ਸੀ ਉਹਦੇ ਹੀ ਸਗਾ ਕਿ ਪਿੱਛੇ ਤੀਵੀ ਬਟ ਬਹਰਲੇ ਲੇਕਿਨ ਤੁਹਾਨੂੰ ਪਤਾ ਹੁਣ ਦੁਬਈ ਦੇ ਬੰਦੇ ਮਫੂਜ਼ ਨਹੀਂ ਦੁਬਈ ਵਾਲਿਆਂ ਨੇ ਇਹਨਾਂ ਦੇ ਬੜੇ ਤਲਕਾਤ ਨੇ ਉੱਥੋਂ ਹੀ ਬੰਦਾ ਲਿਆ ਆਉਂਦੇ ਨੇ ਹਾਂ ਇੰਟਰਪੋਲ ਤੇ ਉਹ ਤੀਫੀ ਬਟ ਨੂੰ ਲਿਆਏ ਨੇ ਕੱਲ ਕੱਲ ਲਿਆਂਦਾ ਕਰਾਚੀ ਤੋਂ ਫਿਰ ਉਹਨੂੰ ਬਾਈ ਰੋਡ ਲੈ ਕੇ ਆ ਰਿਹਾ ਸੀ ਤੇ ਰੀਵੀ ਆ ਰਿਹਾ ਤਾਂ ਖਾਂ ਦੇ ਕੋਲ ਜਿਵੇਂ ਦੀ ਰਾਤ ਨੂੰ ਤੇ ਫਲੈਟਾਂ ਬੰਦ ਨੇ ਕੀ ਚੋਈ ਸਰ ਬਸ ਫਿਰ ਜ਼ਾਰਾ ਬੰਦਾ ਸਰ ਮਾਰਨਾ ਸੀ ਨਾ ਇਹਨਾਂ ਨੇ ਲੇਕਿਨ ਉਹ ਜਿਹੜੀ ਸੀਸੀਡੀ ਦੀ ਪ੍ਰੈਸ ਲੀਜ਼ ਹੈ ਨਾ ਉਹ ਬੜੀ ਬਸਕਾ ਖੇਦ ਹੈ ਉਹ ਵਾਰਦਾ ਤੇ ਪੁਰਾਣੀ ਹੈ ਕਿ ਆਇਆ ਤੋਂ ਛੁੜਾ ਲਿਆ ਲੇਕਿਨ ਉਹਨਾਂ ਨੇ ਥੋੜਾ ਯਾ ਨੋ ਤੇ ਇੱਕ ਨਵਾਂ ਟਵਿਸਟ ਦਿੱਤਾ ਕਿ ਦੋ ਪੁਲਿਸ ਵਾਲੇ ਵੀ ਜ਼ਖਮੀ ਪਾ ਦਿੱਤੇ ਨੇ ਹਾਂ ਹੁਣ ਪਤਾ ਨਹੀਂ ਕੋ ਪਿਛਲੇ ਜ਼ਖਮੀ ਹੋਏ ਸੀ ਉਹ ਚ ਪਾ ਦਿੱਤੇ ਨੇ ਲਿਆ ਪ੍ਰੈਸ ਲੀਸ ਚ ਨੇ ਤੇ ਥੋੜਾ ਇਹਨਾਂ ਨੇ ਵੀ ਟਵਿਸਟ ਦਿੱਤਾ ਕਿ ਇੱਕ ਵਾਰੀ ਤੀਵੀ ਬੱਟ ਨੂੰ ਛੁੜਾ ਕੇ ਲੈ ਗਏ ਤੇ ਫਿਰ ਪੁਲਿਸ ਨੇ ਲੱਭਿਆ ਦੋ ਤਿੰਨ ਘੰਟੇ ਬਾਅਦ ਸਵੇਰ ਸਵੇਰ ਬਹਰ ਲੋ ਉਹਦੇ ਬੰਦਾ ਇੱਕੋ ਹੀ ਮਰਿਆ ਤੀਵੀ ਬੱਟ ਅੱਛਾ ਇਹਦੇ ਵਿੱਚ ਇਹ ਸਿਕਾ ਗਜ਼ਾਰ ਆਏ ਜਿਹੜਾ ਕਤਲ ਸੀ ਨਾ ਰਾਣਾ ਸਾਹਿਬ ਹੂੰ ਹੂੰ ਇਹ ਇਸ ਚੀਜ਼ ਨੂੰ ਜ਼ਾਹਰ ਕਰਾਇਆ ਸੀ ਕਿ ਲਾਹੌਰ ਦੇ ਵਿੱਚ ਜਿਹੜੀ ਪਹਿਲਾਂ ਵੀ ਤੁਹਾਨੂੰ ਪਤਾ ਲੜਾਈ ਰ ਇੰਦੀ ਟੀਪੂ ਟਰੱਕਾਂ ਵਾਲੇ ਦੀ ਤੇ ਬੜੇ ਬੰਦੇਸ਼ਾਂ ਦੇ ਮਰੇ ਹੋ ਤੇ ਉਹ ਪੁਲਿਸ ਨੂੰ ਇਹ ਲੱਗਦਾ ਸੀ ਯਾ ਲਾਅ ਦੀ ਜਿਹੜੀ ਤੁਹਾਨੂੰ ਪਤਾ ਉਥੇ ਜਿਹੜੀ ਹਕੂਮਤ ਉਹ ਵੀ ਜਾ ਰਹਾ ਉਹ ਸ਼ਹਿਰ ਦੀ ਨਹੀਂ ਉਹ ਸਭ ਤੋਂ ਜ਼ਿਆਦਾ ਨਾਲ ਦਾ ਫੋਕਸ ਵੀ ਉਸ ਸ਼ਹਿਰ ਤੇ ਹੁੰਦਾ ਵਾ ਕਿ ਇਹ ਇੱਕ ਨਵੀਂ ਅੰਡਰਵਰਲਡ ਦੀ ਜਿਹੜੀ ਵਾਰਤ ਸ਼ੁਰੂ ਹੋ ਜਾਏਗੀ ਲੜਾਈਆਂ ਹਾਂ ਉਹ ਮੈਨੂੰ ਲੱਗਦਾ ਕਿ ਪੁਲਿਸ ਵਾਲਿਆਂ ਨੇ ਜਾਹ ਰਹੀ ਸੀ ਐਕਸਟਰਾ ਜਿਸ਼ਨਲ ਕਿਸੇ ਨੂੰ ਤੇ ਗਲਤ ਗੱਲ ਹ ਹ ਤੇ ਇਹ ਤੇ ਕਾਨੂੰਨ ਤੇ ਅਮਲ ਦਰਾਂ ਨਹੀਂ ਹੋਣੀ ਚਾਹੀਦੀ ਲੇਕਿਨ ਇਸ ਗੱਲ ਨੂੰ ਅਗਰ ਸਾਈਡ ਤੇ ਰੱਖ ਲਈਏ ਇਸ ਤੇ ਫਿਰ ਤੁਸੀਂ ਗੱਲ ਕਰ ਲੈਣਾ لیکن پولیس ਨੂੰ ਲੱਗਦਾ ਸੀ ਕਿ ਇੱਕ ਨਵੀਂ ਲੜਾਈ ਸ਼ੁਰੂ ਹੋ ਜਾਏਗੀ ਸੜ ਲਈ ਕਿ ਨਵੀਂ ਸਿਰਦਦ ਬਣ ਜਾਏਗੀ ਇਸ ਕਰਕੇ ਉਹਨਾਂ ਨੇ ਇਸ ਜਿਹੜੇ ਕੇਸ ਦੇ ਜਿੰਨੇ کردار ਸੀ ਨਾ ਉਹ ਖੁਦ ਹੀ ਫੜ ਕੇ ਮਾਰ ਦਿੱਤੇ ਨੇ اچھا ਉਹਦੇ ਜਿਹੜਾ ਆਖਰੀ ਸੀ ਉਹ ਗੁਲਸ਼ਨ ਤਰੀਫ ਤਰੀਫ ਗੁਲਸ਼ਨ ਤਰੀਫ ਬਾਟਾਲ ਮਹਰੂਫ ਤੀਵੀ ਬਾਟ ਜ਼ਰਾ بڑا ਮਸ਼ਹੂਰ ਕਰੈਕਟਰ ਸੀਗਾ ਉਹ ਮਰ ਗਿਆ ਹੁਣ ਇਸ ਤੋਂ ਬਾਅਦ ਜ਼ਾਰੋ ਆਪਸ ਤੇ ਮਿਲਦਾ ਨੀ ਇੱਕ ਹੋਰ ਬੰਦਾ ਵੀ ਤੇ ਪਿਛਲੇ ਹਫਤੇ ਕੋਈ ਉਹਦੀ ਇਤਲਾਹਤ ਆ ਰਹੀਆਂ ਸਨ ਕੋਈ ਗੈਂਗ ਦਾ ਮਰਿਆ ਕੋਈ ਅਖਬਾਰਾਂ ਚ ਆਇਆ ਹਾਂ ਹਾਂ ਬਿਲਕੁਲ ਉਹ ਇੱਕ ਪਹਿਲਾਂ ਮੈਨੂੰ ਉਹਦਾ ਨਾਮ ਭੁੱਲ ਗਿਆ ਉਹ ਵੀ ਕੋਈ ਇਹਨਾਂ ਦੇ ਨਾਲ ਦਾ ਹੀ ਸੀ ਹਾਂ ਉਹ ਇਹਨਾਂ ਦੇ ਗੈਂਗ ਦਾ ਬੰਦਾ ਇਹਨਾਂ ਨੂੰ ਬਿਲਕੁਲ ਮਾਰਿਆ ਹਾਂ ਇਹਦਾ ਮਤਲਬ ਹੈ ਕਿ ਚਾਰਿਆ ਮੈਨੂੰ ਤੇ ਜਿਵੇਂ ਤੁਸੀਂ ਕਹਾਣੀ ਸੁਣਾ ਰਹੇ ਸੋ ਨਾ ਇੰਡੀਅਨ ਫਿਲਮਾਂ ਯਾਦ ਆ ਰਹੀਆਂ ਉਹ ਇੰਦੀਆਂ ਹੀ ਹੁੰਦੀਆਂ ਨੇ ਕਿ ਤੁਸੀਂ ਬੰਦਾ ਫੜਦੇ ਹੋ ਲਿਆਂਦੇ ਹੋ ਤੇ ਇੱਕ ਬੰਦੇ ਦੇ ਅੰਬਿਸ਼ਨਸ ਹੁੰਦੇ ਨੇ ਉਹ ਕ੍ਰਾਈਮ ਤੋਂ ਆਪਣੀ ਭੈਣੂ ਕਿਸਮਤ ਬਣਾਉਂਦਾ ਹੈ ਉੱਥੋਂ ਫੇਰ ਜਿਹੜਾ ਇਹ ਨਾ ਕਹਿੰਦਾ ਕਿ ਹੁਣ ਆਪਣੀ ਸਿਆਸਤ ਦੇ ਜ਼ਰੀਏ ਇਹਨੂੰ ਬਚਾ ਲਈਏ ਸਿਆਸਤਦਾਨਾਂ ਨੂੰ ਉਠਾ ਦਿੰਦਾ ਇਹ ਪਤਾ ਲੋਕ ਵੀ ਕਿਸ ਤਰ੍ਹਾਂ ਦੇ ਹੀ ਹੈ ਫਿਰ ਪੁਲਿਸ ਮੁਕਾਬਲੇ ਆਲਾ ਬਿਲਕੁਲ ਸੀਨ ਹੁੰਜੀ ਹੈ ਕ੍ਰਿਮੀਨਲ ਨੂੰ ਫੜ ਕੇ ਲਿਆਉਂਦੇ ਨੇ ਉਹ ਪਿੱਛੇ ਆਪਣੇ ਕਾਂਸਟੇਬਲ ਨੂੰ ਵੀ ਗੋਲੀ ਮਾਰ ਦਿੰਦਾ ਤੇ ਉਹ ਤੇ ਮੈਨੂੰ ਪੂਰਾ ਸੀਨ ਉਹੀ ਲੱਗਾ ਜਿਹੜਾ ਤੁਸੀਂ ਉਹ ਇਸ ਤਰ੍ਹਾਂ ਹੋਇਆ ਲੇਕਿਨ ਇਹ ਚੋਈਸ ਹੈ ਵੀ ਜਿਹੜਾ ਹੈ ਨਾ ਪੀਐਮਐਲਐਨ ਦੀ ਹਕੂਮਤਾਂ ਦੀ ਇੱਕ ਕਿਉ ਐਕਸ਼ਨ ਲੈਂਦੀ ਬਦਮਾਸ਼ਾਂ ਦੇ ਖਿਲਾਫ ਹੈ ਬੜੀ ਇੰਪੋਰਟੈਂਟ ਗੱਲ ਹੈ ਕਦੀ ਹੋਰ ਕੀਤਾ ਇਹਦੇ ਉੱਤੇ ਗੌਰ ਮੈਨੂੰ ਲੱਗਦਾ ਕਿ ਉਹ ਕਹਿੰਦੇ ਕਿ ਮਤਲਬ ਅਸੀਂ ਵੱਡੇ ਸਭ ਤੋਂ ਤੇ ਇਸ ਤਰ੍ਹਾਂ ਦੇ ਜਿਹੜੇ ਛੋਟੇ-ਛੋਟੇ ਗਰੁੱਪ ਆਉਂ ਨਾ ਆਏ ਤੇ ਕਰੇ ਚਾਹੀਦਾ ਸਾਬ ਇਹ ਜਿਹੜਾ ਜੀਟੀ ਰੋਡ ਹੈ ਨਾ ਲੋਰ ਕਸੂਰ ਤੋਂ ਲੈ ਕੇ ਕਸੂਰ ਤੇ ਨਹੀਂ ਆਉਂਦਾ ਉੱਥੇ ਲਿੰਕ ਕਸੂਰ ਤੋਂ ਲੈ ਕੇ ਗੁਜਰਾ ਆਲੇ ਵਜ਼ੀਰਾਬਾਦ ਅੱਗੇ ਤੱਕ ਜਿਹੜਾ ਹੈ ਨਾ ਗੁਜਰਾਤ ਤੱਕ ਇਹ ਜਿਹੜਾ ਵੀ ਬਿਜ਼ਨਸਮੈਨ ਹੈ ਨਾ ਛੋਟੇ ਲੈਵਲ ਦਾ ਬਿਜ਼ਨਸਮੈਨ ਤੇ ਜਿਹੜਾ ਪ੍ਰੋਡਕਸ਼ਨ ਇਚ ਹੈ ਐਂਡ ਇੰਡਸਟਰੀ ਛੋਟੀ-ਛੋਟੀ ਉਹ ਹੈ ਨੂਨ ਲੀਗ ਦਾ ਵੋਟਰ ਅੱਛਾ ਹੈ ਜਦੋਂ ਬਦਮਾਸ਼ੀ ਹੁੰਦੀ ਹੈ ਨਾ ਤੇ ਉਹ ਕੀ ਹੁੰਦੀ ਉਹ ਉਥੇ ਦੀ ਇੰਡਸਟਰੀ ਡਿਸਟਰਬ ਹੁੰਦੀ ਉਹਨਾਂ ਦਾ ਮਾਮੂਲਾ ਡਿਸਟਰਬ ਹੁੰਦੇ ਉਹਨਾਂ ਦੇ ਮਲਾਜ਼ਮੀਆਂ ਡਿਸਟਰਬ ਹੁੰਦੇ ਨੇ ਤੇ ਪੱਤੇ ਉਥੋਂ ਲੈਂਦੇ ਨੇ ਕ੍ਰਾਈਮ ਉਥੇ ਵਾਜ ਜਾਂਦਾ ਤੇ ਇਨਸੀਡੈਂਟਲੀ ਵਾਜ ਜਾਂਦੀ ਹੈ ਤੇ ਜਦੋਂ ਆਂਦੀ ਹੈ ਨਾ ਪੀਐਮਐਲਐਨ ਤੇ ਉਹਦਾ ਇੱਕ ਵੋਟ ਬੈਂਕ ਹੈ ਉਹਦਾ ਸਪੋਰਟ ਬੇਸ ਹੈ ਤੇ ਉਹਦੀ ਡਿਮਾਂਡ ਹੁੰਦੀ ਕਿ ਬਦਮਾਸ਼ੀ ਮੁਕਾਓ ਬਦਮਾਸ਼ੀ ਹੋਏਗੀ ਤੇ ਕਾਰੋਬਾਰ ਨਹੀਂ ਹੁੰਦਾ ਤੇ ਇਹ ਤੇ ਇਹ ਚੱਕਰ ਇਹ ਸਾਰਾ ਅਗਰ ਤੁਸੀਂ ਗੌਰ ਕਰੋ ਨਾ ਜਦੋਂ ਆਂਦੇ ਨੇ ਤੇ ਇੱਕਦਮ ਆਵਾਜ਼ਾਂ ਆਣਾ ਸ਼ੁਰੂ ਹੋ ਜਾਂਦੀਆਂ ਨੇ ਮਰੀਦ ਕੇ ਤੋਂ ਗੁજરાਲੇ ਤੋਂ ਬਦਮਾਸ਼ੀ ਕਲਚਰ ਖਤਮ ਕਰੋ ਤੇ ਇਹ ਕਰੋ ਉਹ ਹੈ وہی ਬਿਜ਼ਨਸ ਕਮਿਊਨਿਟੀ ਹੈ ਜਿਹੜੀ ਕਹਿੰਦੀ ਹੈ ਕਿ ਯਾਰ ਸਾਨੂੰ ਕੰਮ ਕਰਨ ਦਿਓ ਤੇ ਗੱਲ ਹੈ ਵੀ ਠੀਕ ਵੈਸੇ ਹਾਂ ਬਿਲਕੁਲ ਸਹੀ ਹੈ ਰਾਣਾ ਸਾਹਿਬ ਲੇਕਿਨ ਮੈਂ ਤੇ ਇਹ ਕਹਿੰਦਾ ਕਿ ਬਰਲੇ ਮਾਈਂਡਸੈਟ ਠੀਕ ਨਹੀਂ ਹੈ ਬੰਦੇ ਮਰਾਉਣੇ ਵਾਲਾ ਉਹ ਤੇ ਠੀਕ ਹੈ ਯਾਰ ਲੋਕਾਂ ਦਾ ਜਿਹੜਾ ਲੋਕਾਂ ਦੀ ਡਿਮਾਂਡ ਤੇ ਠੀਕ ਹੈ ਡਿਮਾਂਡ ਠੀਕ ਹੈ ਅੱਛਾ ਇਹ ਬਟਾਂ ਨੂੰ ਮਰਹਲ ਪਤਾ ਵੀ ਸੀ ਕਿਉਂਕਿ ਗੋਗੀ ਬਟ ਮੈਂ ਦੇਖਿਆ ਸੋਸ਼ਲ ਮੀਡੀਆ ਤੇ ਬੜੇ ਲੋਕਾਂ ਨੂੰ ਯੂਟਿਊਬਰਾਂ ਨੂੰ ਇੰਟਰਵਿਊ ਦੇ ਰਿਹਾ ਸੀ ਕਿ ਸਾਡਾ ਇਹਦੇ ਨਾਲ ਕੋਈ ਤਲਕ ਨਹੀਂ ਇਹ ਉਹ ਸਾਡੇ ਲਈ ਇਲਜ਼ਾਮ ਹਾਂ ਤੇ ਬੜਾ ਐਕਟਿਵ ਹੋਇਆ ਸੀਗਾ ਅੱਜਕੱਲ ਲੇਕਿਨ ਫਿਰ ਵੀ ਤੀਫੀ ਬਟ ਜਿਹੜਾ ਨਾ ਉਹ ਬਚ ਨਹੀਂ ਸਕਿਆ ਤੇ ਉਹ ਲੇਕਿਨ ਇਹ ਹੈ ਕਿ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਕਿ ਬਰਲੇ ਇਹ ਮਾਈਂਡ ਸੈਟ ਠੀਕ ਨਹੀਂ ਹੈ ਮੈਂ ਪਿਛਲੇ ਦਿਨਾਂ ਜੇ ਇੱਕ ਆਬਦ ਬਾਕਸਰ ਵੀ ਤੁਹਾਨੂੰ ਪਤਾ ਨਾ ਪੁਲਿਸ ਅਫਸਰ ਹੈ ਉਹ ਪੁਲਿਸ ਮੁਕਾਬਲੇ ਵਾਲਾ ਕਨਟਰੋਰ ਟੈਰਰਿਜ਼ਮ ਐਕਸਪਰਟ ਨੂੰ ਕਹਿੰਦੇ ਸੀ ਉਹਨੇ ਇੱਕ ਵਾਕਿਆ ਸੁਣਾਇਆ ਮੈਂ ਜੀ ਦੇਖ ਰਿਹਾ ਸੀ ਸਕਰੋਲ ਕਰ ਰਿਹਾ ਸੀ ਤੇ ਮੈਂ ਦੇਖਿਆ ਉਹਦਾ ਇੰਟਰਵਿਊ ਉਹਨੇ ਕਿਹਾ ਮੈਂ ਇੱਕ ਇਸ਼ਤਿਹਾਰੀ ਨੂੰ ਮਾਰਨ ਗਿਆ ਤੇ ਉਹਦੇ ਤੋਂ ਘਰ ਪਹੁੰਚਿਆ ਨਾਲ ਇਨਫੋਰਮਰ ਵੀ ਸੀ ਉਹਨੇ ਕਿਹਾ 16 ਸਾਲ ਬਾਅਦ ਨਾ ਹੈ ਬੰਦਾ ਆ ਰਿਹਾ ਆਪਣੇ ਘਰ ਅੱਛਾ ਤੇ ਨਹੀਂ ਆ ਬੰਦਾ ਆਪਣੇ ਘਰ ਆ ਰਿਹਾ ਵਾ ਉਹ ਮੈਂ ਉਹਨੂੰ ਕਿਹਾ ਕਿਉਂ ਜ਼ਰੂਰੀ ਆ ਰਿਹਾ ਉਹਨੇ ਕਿਹਾ ਕਿ ਇਸ ਕਰਕੇ ਆ ਰਿਹਾ ਕਿ ਇਹਦੀ ਬੇਟੀ ਪੈਦਾ ਹੋਈ 16 ਸਾਲ ਬਾਅਦ ਤੇ ਉਹਨੂੰ ਦੇਖਣ ਆ ਰਿਹਾ ਕਹਿੰਦਾ ਮੈਂ ਨਾਲ ਹੀ ਗੱਡੀ ਮੋੜੀ ਮੈਂ ਕਿਹਾ ਚਲੋ ਉਹਨੇ ਕਿਹਾ ਕਿਉਂ ਜੀ ਕਹਿੰਦਾ ਮੈਂ ਕਿਹਾ ਯਾਰ ਉਹ 16 ਸਾਲ ਬਾਅਦ ਉਹਦੀ ਬੱਚੀ ਪੈਦਾ ਹੋਈ ਆ ਤੇ ਉਹਨੂੰ ਅੱਜ ਹੀ ਯਤੀਮ ਕਾਤੋਂ ਕਰਨਾ ਹੂੰ ਅੱਛਾ ਲੇਕਿਨ ਉਹ ਫਿਰ ਉਹਨੇ ਆਪਤ ਬਟ ਨੇ ਦੱਸਿਆ ਜੀ ਕਿ ਉਹ ਕਾਫੀ ਅਰਸੇ ਬਾਅਦ ਫਿਰ ਉਹ ਬੰਦੇ ਦੀ ਸੁਲਾ ਵੀ ਹੋ ਗਈ ਉਹ ਤੇ ਕੇਸਿਸ ਖਤਮ ਹੋ ਗਏ ਹੁਣ ਬੜੀ ਪੀਸਫੁਲ ਲਾਈਫ ਜ਼ਾਰ ਹੈ ਨਹੀਂ ਬੰਦੇ ਠੀਕ ਹੀ ਹੋ ਜਾਂਦੇ ਆ ਉਹ ਜੇ ਉਹ ਤੋਂ ਮਾਰ ਦਿੰਦੇ ਹਾਂ ਉਹਦੇ ਬੱਚੇਦਾਰ ਉਹਦੇ ਤੇ ਗੱਲ ਉਹਦੇ ਤੇ ਗੱਲ ਠੀਕ ਹੈ ਉਹਦੇ ਤੇ ਤੇ ਮੁਕਾਬਲੇ ਜਿਹੜੇ ਹਨ ਬਦਮਾਸ਼ੀ ਕਲਚਰ ਇਸ ਲਈ ਨਹੀਂ ਮੁਗਦਾ ਕਿ ਤੁਸੀਂ ਇੱਕ ਮਾਰ ਦਿੰਦੇ ਹੋ ਟਿਪੂਟ ਰਖਾਂ ਵਾਲੇ ਦਾ ਕਿੱਸਾ ਤੇ ਪੂਰੀ ਫਿਰ ਫਿਰ ਚੱਲਦਾ ਰਹਿੰਦਾ ਖਾਨਦਾਨੀ ਸਿਲਸਿਲਾ ਕਹਿੰਦੇ ਮੈਂ ਬਦਲਾ ਲਵਾਗਾ ਪੁਲਿਸ ਵਾਲੇ ਕੋਲ ਵੀ ਲਵਾਗਾ ਉਹ ਬਾਹਰ ਨੱਟ ਜਾਂਦੇ ਨੇ ਕ੍ਰਿਪਸ਼ਨ ਕ੍ਰਿਪਸ਼ਨ ਕਰਕੇ ਕੋਈ ਦਰਗੇ ਪਿੱਛੇ ਹੋ ਜਾਂਦਾ ਇਹ ਸਿਲਸਿਲਾ ਚੱਲਦੇ ਰਹਿੰਦਾ ਕ੍ਰਾਈਮ ਦਾ ਤੇ ਕਲਚਰ ਨੂੰ ਅਗਰ ਤੁਸੀਂ ਖਤਮ ਕਰਨਾ ਹੈ ਨਾ ਉਹਦੇ ਲਈ ਤੇ ਫਿਰ ਤਰੀਕੇ ਉਹੀ ਨੇ ਕਿ ਕਾਨੂੰਨ ਦੀ ਅਮਲਦਾਰੀ ਹੋਵੇ ਇਹਨਾਂ ਨੂੰ ਉੱਥੇ ਇਹਨਾਂ ਦੇ ਕੇਸ ਚੱਲਣ ਇਹ ਅਦਾਲਤਾਂ ਦੇ ਜ਼ਰੀਏ ਹੋਣ ਇਹਨਾਂ ਨੂੰ ਮੌਕਾ ਮਿਲੇ ਇਹਨਾਂ ਦੀ ਜੋ ਕੁਝ ਵੀ ਹੈ ਉਹ ਸਾਰਾ ਇੱਕ ਰੂਲ ਆਫ ਲਾ ਦੇ ਅੰਡਰ ਹੋਵੇ ਨਾ ਫਿਰ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਲੱਗਦਾ ਹੈ ਕਿ ਬਈ ਕਾਨੂੰਨ ਹੁਣ ਲੋਕਾਂ ਨੂੰ ਖੋਫ ਜ਼ਿਆਦਾ ਕਰਦੇ ਹੋ ਕਿ ਜੀ ਕਿ ਮਾਰ ਦੇਣਗੇ ਉਹ ਥੋੜੀ ਦੇਰ ਤੇ ਰਹੇਗਾ ਇਹ ਖੋਫ ਜਿਆਦਾ دیر ਬਰਕਰਾਰ ਨਹੀਂ ਰਹਿੰਦਾ ਚੋੜੀ ਸਾਹਿਬ ਖੋਫ ਦੀ ਪਤਾ ਕੀ ਨਫਸੀਅਤ ਹੈ ਤੁਸੀਂ ਇੱਕ ਟੈਰਰ ਕਾਇਮ ਕਰ ਦੋਗੇ ਨਾ ਉਹ ਗ੍ਰੈਜੂਅਲੀ ਘਟੋਣਾ ਸ਼ੁਰੂ ਹੋ ਜਾਂਦਾ ਹੈ ਜਿਹੜਾ ਸਾਡਾ ਇਨਸਾਨੀ ਜ਼ਿਹਨ ਹੈ ਨਾ ਉਹ 12 ਮਿੰਟ ਤੋਂ ਜ਼ਿਆਦਾ ਸਦਮਾ ਉਹਨੂੰ ਬਰਦਾਸ਼ਤ ਨਹੀਂ ਕਰ ਸਕਦਾ ਖੋਫ ਵਿੱਚ ਰਹਿ ਨਹੀਂ ਸਕਦਾ ਉਸ ਤੋਂ ਬਾਅਦ ਉਹਨੂੰ ਡੀਸਾਈਫਰ ਕਰਈਏ ਉਹਨੂੰ ਕਹਿੰਦੇ ਕਿ ਘਟ ਘਟੋਣਾ ਸ਼ੁਰੂ ਹੋ ਜਾਂਦਾ ਹੈ ਇਹ ਖੋਫ ਦੀ ਨਫਸੀਅਤ ਹੈ ਰੂਲ ਆਫ ਲਾ ਨਹੀਂ ਹੁੰਦੀ ਪਰਮਾਨੈਂਟ ਲੋਕ ਇਹ ਕਹਿੰਦੇ ਹਾਂ ਪ੍ਰੋਸੈਸ ਚੱਲ ਰਿਹਾ ਹੈ ਇਹਦੇ ਅੰਦਰ ਹੋਏਗਾ ਤੇ ਅਸੀਂ ਇਹ ਕਰਾਂਗੇ ਤੇ ਫਿਰ ਇਹ ਤੇ ਆਸਾਨ ਹੱਲ ਲੱਗਦੇ ਨੇ ਨਾ ਉਹ ਕਹਿ ਦਿੰਦੇ ਕਿ ਜੋ ਲੋ ਜੀ ਬੱਲੇ ਬੱਲੇ ਸਾਡੀ ਹੋ ਗਈ ਤੇ ਪੁਲਿਸ ਮੁਕਾਬਲੇ ਮਾਰਤੇ ਪੁਲਿਸ ਵਿੱਚ ਵੀ ਦੋ ਸਕੂਲ ਆਫ ਥਰਡ ਨੇ ਤੁਹਾਨੂੰ ਪਤਾ ਹੈ हां ਬਿਲਕੁਲ ਇੱਕ ਕਹਿੰਦੇ ਨੇ ਜੀ ਕਿ ਰੂਲ ਆਫ ਲਾ ਜਿਹੜੇ ਉਹਨਾਂ ਦੇ ਆਰਗੂਮੈਂਟ ਚੱਲਦੇ ਰਹਿੰਦੇ ਨੇ ਆਪਸ ਵਿੱਚ ਵੀ ਇੱਕ ਕਹਿੰਦੇ ਨੇ ਜੀ ਕਿ ਪੁਲਿਸ ਮੁਕਾਬਲੇ ਬੜੀ ਲੰਬੀ ਹਿਸਟਰੀ ਚੱਲੀ ਹੈ ਇਹਨਾਂ ਦੀ ਤੇ ਇੱਕ ਉਹ ਜਿਹੜੇ ਕਹਿੰਦੇ ਨੇ ਜੀ ਕਿ ਪੁਲਿਸ ਮੁਕਾਬਲੇ ਨਾਲ ਨਹੀਂ ਹੁੰਦਾ ਉਹਨਾਂ ਤੇ ਆਰਗੂਮੈਂਟ ਬੜਾ ਸੋਲਿਡ ਹੈ ਸਟਰੋਂਗ ਆਰਗੂਮੈਂਟ ਹੈ ਪੂਰੀ ਉਹ ਦੁਨੀਆ ਤੋਂ ਮਸਾਲਾ ਲੈ ਕੇ ਆਂਦੇ ਨੇ ਪਾਕਿਸਤਾਨ ਦਾ ਦਿੰਦੇ ਨੇ اگر کرائم ਮੁਕਣਾ ਹੁੰਦਾ ਤੇ ਇਹ ਤੇ ਪੰਜਾਬ ਵਿੱਚ ਬਹੁਤ ਪਹਿਲੇ ਮੁੱਕ ਗਿਆ ਹੁੰਦਾ ਆ ਪੰਜਾਬ ਪੁਲਿਸ ਤੇ ਪਿਛਲੇ 70 ਸਾਲਾਂ ਤੋਂ ਜਦੋਂ ਦਾ ਪਾਕਿਸਤਾਨ ਬਣਿਆ ਉਹ ਦਾ ਮੁਕਾਬਲੇ ਕਰ ਰਹੀ ਹੈ کرائم ਤਾਂ ਨਹੀਂ ਮੁੱਕਿਆ ہاں ਉਹ ਉਂਝ ਬਤਾ ਹੀ ਜਾ ਰਹੇ ਹੈ ਨਾ ਹਾਂ ਜੀ ਹੋਰ ਪੈਦਾ ਹੋ ਜਾਂਦੇ ਚਾਰ ਪੰਜ ਮਾਰਦੰਦੇ ਨੇ ਕੋ ਨਵੇਂ ਦਾਟ 10 ਪੈਦਾ ਹੋ ਜਾਂਦੇ ਬਿਲਕੁਲ ਇਹ ਚੋਇਸ ਸਾਹਿਬ ਹੈ ਤੇ ਚਲੋ ਅਸੀਂ ਕਰਾਂਗੇ ਇਹ ਗੱਲ ਤੇ ਇਹ ਦੱਸੋ ਕਿ ਬਦਮਾਸ਼ੀ ਕਲਚਰ ਪੰਜਾਬ ਵਿੱਚ ਹੀ ਕਿਉਂ ਹੈ ਬਾਕੀ ਸੂਬਿਆਂ ਵਿੱਚ ਕਿਉਂ ਨਹੀਂ ਕਦੇ ਸੁਣਦੇ ਹੋ ਤੁਸੀਂ ਬਾਅਦ ਵੀ ਹੋਰ ਕਿ ਬਦਮਾਸ਼ ਆ ਨਾ ਸਾ ਵੈਸੇ ਇਸ ਇਹ ਬੜਾ ਤੁਸੀਂ ਸਵਾਲ ਇੰਪੋਰਟੈਂਟ ਪੁੱਛਿਆ ਲੇਕਿਨ ਇਦਾਂ ਦੇ ਸਵਾਲਾਂ ਦਾ ਜਵਾਬ ਵੀ ਵੈਸੇ ਤੁਹਾਡੇ ਕੋ ਖੁਦ ਹੀ ਹੁੰਦਾ ਨਾ ਕਰਨਾ ਤੁਸੀਂ ਚੈੱਕ ਹੀ ਕਰਦੇ ਹੋ ਤੇ ਨਹੀਂ ਮੈਂ ਤੇ ਜਿਹਨੇ ਚਾਇਆ ਕਿ ਸਹੀ ਕਹਿੰਦੇ ਹੋ ਇਸ ਦਾ ਮਤਲਬ ਕਦੀ ਸੁਣਿਆ ਨਹੀਂ ਕਿ ਉਹ ਸਿੰਧ ਚ ਕੋਈ ਸਿੰਧ ਦੇ ਡਾਕੂ ਨੇ ਡਾਕੂ ਸੁਣਿਆ ਨਹੀਂ ਸਿੰਧ ਦੇ ਲੇਕਿਨ ਉੱਥੇ ਇਸ ਤਰ੍ਹਾਂ ਦਾ ਜਿਹੜਾ ਬਦਮਾਸ਼ ਹੈ ਸਾਡੇ ਮਰਹਲਾ ਸੈਂਟਰਲ ਪੰਜਾਬ ਸਾਈਡ ਤੇ ਜਿਆਦਾ ਬਿਲਕੁਲ ਕਰਦਾ ਗੁਜਰਾਹ ਵਾਲਾ ਸ਼ੇਖੋਪੁਰਾ ਇਧਰ ਹੈ ਇਧਰ ਵੀ ਸਨ ਪਿੰਡੀ ਵਾਲੀ ਸਾਈਡ ਹੈ ਪਿੰਡੀ ਵਾਲੀ ਸਾਈਡ ਤੇ ਵੀ ਬਿਲਕੁਲ ਇੱਥੇ ਆਮ ਬੜੇ ਵੀ ਬੜਾ ਕਲਚਰ ਬੜੇ ਬੜੇ ਮਸ਼ਹੂਰ ਹੈ ਤੇ ਮੇਰਾ ਖਿਆਲ ਹੈ ਕਿ ਸਿੰਧ ਦੇ ਜਿਹੜਾ ਡਾਕੂ ਕਲਚਰ ਹੈ ਨਾ ਉਹ ਉੱਥੇ ਉਹਨਾਂ ਤੇ ਕਲਚਰ ਦੀ ਨੁਕਸਿਆਦ ਹੈ ਕਿ ਡੱਕ ਉੱਥੇ ਬਦਮਾਸ਼ ਛੁਪ ਕੇ ਕਰਦੇ ਨੇ ਲੁੱਟ ਲੋ ਤੇ ਛੁਪ ਕੇ ਤੁਸੀਂ ਕਰੋ ਖੁੱਲ ਕੇ ਨਹੀਂ ਉਹਦੀ ਅਸੈਪਟੈਂਸ ਨਹੀਂ ਹੈ ਲੁੱਟਮਾਰ ਦੀ ਤੇ ਬਦਮਾਸ਼ੀ ਕਰਨ ਦੀ ਸਿੰਧ ਵਿੱਚ ਮੈਨੂੰ ਇੰਜ ਲੱਗਦਾ ਤੇ ਉਹ ਫਿਰ ਜੰਗਲਾਂ ਵਿੱਚ ਰਹਿੰਦੇ ਨੇ ਬਾਹਰ ਰਹਿੰਦੇ ਨੇ ਦੇ ਇਹ ਉਹਨਾਂ ਦਾ ਹੋਰ ਕਲਚਰ ਪੰਜਾਬ ਇੱਥੇ ਜਿਹੜਾ ਜੁਰਮ ਕਰ ਲਵੇ ਇੱਥੇ ਲੋਕੀ ਕਹਿੰਦੇ ਉਹ ਬੱਲੇ ਬੱਲੇ ਨੇ ਬੰਦਾ ਮਾਰਾਇਆ ਜੀ ਇਹ ਉਹਨੇ ਛੁਰੀ ਮਾਰਤੀ ਉਹਨੂੰ ਉਹ ਗੋਲੀ ਚਲਾਉਂਦੇ ਉਹਦੇ ਉੱਤੇ ਵਾ ਵਾ ਜੀ ਉਹ ਪਲਵਾਨ ਜੀ ਕੀ ਕੀਤਾਈ ਤੁਸੀਂ ਕੰਮ ਕੀਤਾ ਵਟਸਐਪ ਉਹ ਜਿਹੜਾ ਹੈ ਨਾ ਉਹ ਦਾ ਫਿਰ ਉਹ ਇੱਕਦਮ ਪੰਪ ਕਰਨਾ ਸ਼ੁਰੂ ਕਰ ਦਿੰਦੇ ਨੇ ਬੰਦਿਆਂ ਨੂੰ ਤੇ ਉਸ ਨੂੰ ਉਹ ਉਹਦੇ ਫਿਰ ਗਲੈਮਰਾਇਜ਼ ਕਰਦੇ ਨੇ ਕ੍ਰਾਈਮ ਨੂੰ ਇੱਥੇ ਜੀ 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 ਬਿਲਕੁਲ ਉਹ ਗਲੈਮਰਾਇਜ਼ ਕਰਦੇ ਨੇ ਐਡਲਾਈਜ਼ ਕਰਦੇ ਨੇ ਹਾਂ ਕਿ ਉਹਦੇ ਨਾਲ 25-25 ਗਾਰਡ ਤੁਰਦੇ ਨੇ ਇਹ ਫਿਲਮਾਂ ਬਣਦੀਆਂ ਸਨ ਪੰਜਾਬੀ ਬਿਲਕੁਲ ਜੀ ਇਹਮ ਹੈ ਜੀ ਆਓ ਤੇ ਅਸੀਂ ਛੋਟੇ ਛੋਟੇ ਹੁੰਦੇ ਸੀ ਫੈਸਲਾ ਸਾਡੇ ਕੋਲ ਸੀਗਾ ਬੜਾ ਮਸ਼ਹੂਰ ਫਿਰ ਐਮਐਨਏ ਵੀਰਿਆ ਪੀਪਲਸ ਪਾਰਟੀ ਦਾ ਉਹ ਲਿਆਸਾ ਚੌਥੀਆ ਕਹਿੰਦੇ ਸੀ ਉਹਨਾਂ ਦੀ ਜਿਆਦਾ ਦੁਸ਼ਮਣੀ ਸੀ ਲੇਕਿਨ ਬੰਦੇ ਬੰਦੇ ਉਹਨਾਂ ਨੇ ਬੜੇ ਮਾਰੇ ਸੀ ਤੇ ਲੋਕ ਉਹ ਪਿੰਡਾਂ ਜਿੰਨੋਂ ਲਿਆ ਸ਼ਾਦੀਆਂ ਸ਼ੂਦੀਆਂ ਤੇ ਤੇ ਲੋਕ ਉਹਨੂੰ ਦੇਖਣ ਲਈ ਸ਼ਾਦੀ ਤੇ ਜਾਂਦੇ ਸੀ ਕਿ ਲੈਸਾ ਚੌਥੀ ਆਇਆ ਤਾਂ ਕਹਿੰਦੇ ਉਹ ਹਵਾ ਨੂੰ ਕੱਟ ਕੇ ਲੰਘ ਰਿਹਾ ਹਾਂ ਤੇ ਉਹ ਇਸ ਤਰ੍ਹਾਂ ਯਾਨੀ ਉਹਨੂੰ ਐਡਲਾਈਜ਼ ਕਰਦੇ ਸੀ ਬਿਲਕੁਲ ਗਲੇਮਰਾਈਜ਼ ਕਰਦੇ ਨੇ ਕ੍ਰਾਈਮ ਨੂੰ ਪੰਜਾਬੀ ਤੇ ਉਹ ਤੁਹਾਨੂੰ ਸਿੰਧ ਵਾਲਾ ਡਾਕੂ ਯਾਦ ਹੈ ਜਿਹੜਾ ਆਪਣਾ ਟਿਕਟੌਕ ਕਰਦਾ ਸੀ ਉਹਨੂੰ ਬੇਚਾਰਾ ਮਾਰਦਾ ਉਹ ਕੰਦਰ ਸੀ ਅਸੀਂ ਮਜ਼ਲੂਮ ਆਂ ਸੀ ਗਰੀਬ ਆਂ ਇੱਕ ਪੰਜਾਬ ਦਾ ਬਦਮਾਸ਼ ਬੜਾ ਜ਼ਾਲਮ ਹੈ ਇਹ ਮਜ਼ਲੂਮ ਨਹੀਂ ਹੈ ਤੇ ਸਿੰਧੀ ਦੇ ਰਾਣਾ ਸਾਹਿਬ ਗੱਲ ਕਰੀ ਤੇ ਬਲੋਚਿਸਤਾਨ ਵੀ ਬਦਮਾਸ਼ ਨਹੀਂ ਹੁੰਦੇ ਉੱਥੇ ਡਾਕੂ ਵੀ ਨਹੀਂ ਉੱਥੇ ਉਹਦੇ ਕ੍ਰਾਈਮ ਵਾਲੇ ਸਾਰੇ ਹੈ ਨੇ ਨਾ ਉੱਥੇ ਸਰਦਾਰ ਇੰਨੇ ਨੇ ਉਹ ਸਰਦਾਰਾਂ ਨੇ ਬਦਮਾਸ਼ੀ ਆਪਣੀ ਜ਼ਿੰਮੇ ਲਈ ਉਹ ਬੰਦੇ ਨੂੰ ਚੁੱਕ ਲੋ ਉਹ ਅਬਦੁਲ ਰਹਿਮਾਨ ਕਾ ਇਤਰਾ ਜਿਹੜਾ ਵਜ਼ੀਰ ਹੈ ਤੁਹਾਨੂੰ ਸਟੋਰੀ ਪਤਾ ਹੈ ਨਾ ਕਿ ਬੰਦਿਆਂ ਨੂੰ ਕਿਵੇਂ ਮਾਰਦਾ ਸੀ ਤੇ ਟਾਰਚਰ ਕਰਦਾ ਸੀ ਆਪੇ ਬਦਮਾਸ਼ ਨੇ ਤੇ ਉਹ ਹੁਣਾਂ ਨੂੰ ਉਹਨਾਂ ਕੀ ਲੋੜ ਹੈ لیکن ਜਿਹੜਾ ਬਲੋਚ আজাদ ਹੋ ਜਵੇ ਨਾ ਚੀਕ ਸਭ ਜਿਵੇਂ ਕਰਾਚੀ ਵਿੱਚ ਲਿਆਰੀ ਤੇ ਉਥੇ ਗੈਂਗ ਬਣੇ ਸਨ ਅਰਸ਼ਦ ਪੱਪੂ ਤੇ ਹੁਣੇ ਕਿਹੜਾ ਅੰਦਰ ਹੈ ਜਿਹਨੂੰ ਮਾਫੀਆਂ ਮਿਲੀ ਜਾ ਰਹੀਆਂ ਹਰ ਕੇਸ ਵਿੱਚੋਂ ਤੇ ਇਹ ਉਧਰ ਜਦੋਂ ਅਰਬਨ ਹੁੰਦੇ ਨੇ ਤੇ ਉਹ ਬਲੋਚੇ ਇਚ ਵੀ ਟੈਂਡੈਂਸੀ ਹੈ ਬਦਮਾਸ਼ੀ ਦੀ ਲੇਕਿਨ ਜਦੋਂ ਨਾ ਸਰਦਾਰ ਦੇ ਅੰਡਰ ਰਹੇ ਨਾ ਉਹ ਸਖਤਕ ਨਹੀਂ ਕਰਦੇ ਸੋ ਜਦੋਂ ਸਰਦਾਰੀ ਨਿਜ਼ਾਮ ਤੋਂ ਨਿਕਲਣ ਤੇ ਫਿਰ ਇਹਨਾਂ ਦੀ ਬਦਮਾਸ਼ੀਆਂ ਸ਼ੁਰੂ ਹੋ ਜਾਂਦੀਆਂ ਉਹ ਸ਼ਾਇਦ ਕਰਾਚੀ ਦੇ ਕਲਚਰ ਦਾ ਵੀ ਹੈ ਉਧਰ ਵੀ ਇੰਡਸਟਰੀਜ਼ ਵਿੱਚ ਫਿਰ ਚਾਹੀਦੇ ਨੇ ਲੋਕਾਂ ਨੂੰ ਜੋ ਬਦਮਾਸ਼ ਕਿਉਂ ਗ੍ਰਾਈ ਕਰਨ ਵਾਸਤੇ ਖੋਫ ਰੱਖਣਾ ਵਾਸਤੇ ਇਹ ਮੇਰਾ ਖਿਆਲ ਹੈ ਚੱਲਦਾ ਹੀ ਰਹਿੰਦਾ ਹੈ ਬਿਲਕੁਲ ਮੈਂ ਹੁਣ ਕੱਲ ਵੀ ਇੱਕ ਰਿਪੋਰਟ ਪੜ੍ਹ ਰਿਆ ਸੀ ਉਹਦੇ ਵਿੱਚ ਇਹ ਸੀ ਕਿ ਉਹਨਾਂ ਨੇ ਕਿਹਾ ਕਿ ਜਿਹੜੇ ਲਿਆਰੀ ਗੈਂਗਵਾਰ ਦੇ ਜਿਹੜੇ ਬੰਦੇ ਬਾਹਰ ਤੁਰ ਗਏ ਸੀ ਨਾ ਉਹ ਉੱਥੋਂ ਆਪਰੇਟ ਕਰ ਰਹੇ ਨੇ ਬੱਤੇ ਲੈਂਦੇ ਨੇ ਐਕਸਟਰਸ਼ਨ ਹਾਂ ਬਿਲਕੁਲ ਉਹ ਤਿੰਨ ਉਹਨਾਂ ਨੇ ਨਾਂ ਵੀ ਲਿਖੇ ਡਾਨੇ ਰਿਪੋਰਟ ਕੀਤਾ ਬੜਾ ਅੱਛਾ ਮੈਂ ਪੜੀ ਸਟੋਰੀ ਪੂਰੀ ਉਹ ਤਿੰਨ ਨਾਂ ਵੀ ਲਿਖੇ ਜਿਵੇਂ ਹੁਣ ਮੈਨੂੰ ਯਾਦ ਪੁੱਲ ਗਿਆ ਮੈਂ ਉਹਨਾਂ ਨੇ ਕਿਹਾ ਤਿੰਨ ਮੈਨ ਜਿਹੜੇ ਉਥੋਂ ਆਪਰੇਟ ਕਰ ਰਹੇ ਨੇ ਉਹ ਸਾਰੇ ਅੱਗੇ ਪਾਕਿਸਤਾਨੀ ਮੁੜ ਕੇ ਆਏ ਲੇਕਿਨ ਉਥੋਂ ਹੀ ਉਹ ਪਥੇ ਲੈ ਰਹੇ ਨੇ ਅੱਛਾ ਰਣਾ ਸਾਹਿਬ ਹੁਣ ਤਿੰਨ ਸੂਬਿਆਂ ਦੀ ਗੱਲ ਕਰ ਲਈ ਮੈਂ ਕਿਹਾ ਖੈਬਰ ਪਖਤੂਨ ਖਾਨ ਦੀ ਗੱਲ ਕਰ ਲਈ ਅੱਛਾ ਉਥੇ ਤਾਂ ਪਤਾ ਪੁਲਿਸ ਇਨਕਾਊਂਟਰ ਜਿਹੜਾ ਨਾ ਉਹ ਜ਼ੀਰੋ ਆ ਹਾਂ ਇੱਕ ਬੰਦਾ ਪਿਛਲੇ ਦਿਨਾਂ ਚ ਮਾਰਿਆ ਉਹ ਕੇਪੀ ਦਾ ਸਿਗਾਉ ਮਾਰਿਆ ਆ ਇੱਥੇ ਇਹਨਾਂ ਨੇ ਪੰਜਾਬ ਮਾਰਿਆ ਪੰਜਾਬ ਪੁਲਿਸ ਨੇ ਮਰ ਖਰ ਸੀਸੀਡੀ ਨੇ ਅਦਰਵਾਜ਼ਾ ਤੋਂ ਇਨਕਾਊਂਟਰ ਨਹੀਂ ਕਿਉਂਕਿ ਉਹ ਲੋਕ ਕਹਿੰਦੇ ਨੇ ਕਿ ਪੁਲਿਸ ਤੇ ਆਪਸ ਜਿਹੜੇ ਲੋਕ ਨੇ ਉਹ ਫਿਰ ਦੁਸ਼ਮਣੀ ਰੱਖ ਲੈਂਦੇ ਨੇ ਹਾਂ ਤੇ ਉਹ ਫਿਰ ਉਹਨਾਂ ਨੇ ਪੁਲਿਸ ਵਾਲੇ ਮਾਰੇ ਉਸ ਕਰਕੇ ਉੱਥੇ ਇਨਕਾਊਂਟਰ ਪੁਲਿਸ ਕਰ ਦਿੱਤੀ ਕਲਚਰ ਹੀ ਨਹੀਂ ਹੈ ਸ਼ਾਇਦ ਲੇਕਿਨ ਇਹ ਕਿ ਕ੍ਰਾਈਮ ਉੱਥੇ ਹੁੰਦਾ ਮੈਂ ਪੜ੍ਹ ਰਿਆ ਸਾਂ ਕਿ ਕਾਲੀ ਚੋਈ ਸਬ ਜਦੋਂ ਤੀਫੀ ਬਾੜ ਦੇ ਨਾਲ ਇੱਕ ਹੋਰ ਖਬਰ ਚੱਲ ਰਹੀ ਸੀ ਕਿ ਸਵਾਦ ਦੀ ਇੱਕ خاتون ਆਪਣੇ ਪਿਓ ਦੇ ਨਾਲ ਉਹ ਆਈ ਸੀ ਆਈਜੀ ਆਫਿਸ ਪ੍ਰੈਸ ਕਲੱਬ ਪਸ਼ਾਵਰ ਤੇ ਕਿ ਜੀ ਉਹਦੀ ਪ੍ਰਾਪਰਟੀ ਤੇ ਕਬਜ਼ਾ ਕਰ ਲਿਆ ਗਰੀਬ ਲੋਕ ਸਨ ਜਦੋਂ ਜਮੀਨਾਂ ਤੇ ਕਬਜ਼ਾ ਹੋ ਗਿਆ ਉਹਦਾ ਸੀ ਕਿ ਉਹਨੂੰ ਤੇ ਪਿਓ ਨੂੰ ਤੇ ਉਸ ਕੁੜੀ ਨੂੰ ਜਿਹੜਾ ਹੈ ਨਾ ਗੋਲੀ ਮਾਰਤੀ ਗਈ ਉਹ ਪਰ ਮੇਰਾ ਬੜਾ ਅਫਸੋਸ ਹੋਇਆ ਹੋਏ ਹੋ ਇਸ ਤਰ੍ਹਾਂ ਦੀ ਗੱਲਾਂ ਤੇ ਉਧਰ ਵੀ ਹੈ ਨੇ ਲੇਕਿਨ ਕਿ ਜਿਹੜਾ ਵੀ ਕਰੇ ظاہر ਹੈ ਉਹਨਾਂ ਦੇ ਅੱਗੇ ਪਿੱਛੇ ਕੋਈ ਨਹੀਂ ਹੋਣਾ ਇਸ ਲਈ ਤੇ ਵਿਚਾਰੇ ਦਰਬਦਰ ਫਿਰ ਰਹੇ ਸਨ ਤੇ ਉਹਨਾਂ ਨੇ ਕਿ ਅੱਛਾ ਤੁਹਾਡੀ ਇਹ ਚੁਰਤ ਤੁਸੀਂ ਜਾਓਗੇ ਪਸ਼ਾਵਰ ਸਾਡੇ ਖਿਲਾਫ ਤੇ ਖਾਨ ਤੇ ਉਧਰ ਵੀ ਨੇ ਦੁਸ਼ਮਣੀ ਅਮਰ ਖਾਨਦਾਨੇ ਜ਼ਿਆਦਾ ਆਹੋ ਬਿਲਕੁਲ ਖਾਨ ਖਾਨ ਸਿਸਟਮ ਹੋ ਰਿਹਾ ਹੈ ਉਹਦਾ ਸਾਰਾ ਉਹਨਾਂ ਨੇ ਵੱਡੀਆਂ ਫੈਮਲੀਆਂ ਬਣ ਜਾਂਦੀਆਂ ਨੇ ਜੇ ਜਦ ਕੋ ਪੈਸਾ ਆ ਜਾਵੇ ਨਾ ਚੋਇਸ ਸਾਹਿਬ ਇਸ ਮੁਲਕ ਦਾ ਪੂਰਾ ਗਵਾਦਰ ਤੋਂ ਲੈ ਕੇ ਸਕਰਦੂ ਤੱਕ ਇੱਕੋ ਹੀ ਹੈ ਪੈਸਾ ਆ ਜਾਵੇ ਫਿਰ ਲੱਭਦਾ ਤਾਕਤ ਪਰ ਤਾਕਤ ਜਦੋਂ ਆ ਜਾਵੇ ਤੇ ਤਾਕਤ ਲੈਂਦਾ ਸਿਆਸਤ ਦੇ ਜ਼ਰੀਏ ਤਾਲੁਕਾਤ ਬਣਾ ਕੇ ਸੋਸ਼ਲ ਨੈਟਵਰਕਿੰਗ ਪੁਲਿਸ ਵਾਲਿਆਂ ਨਾਲ ਕ੍ਰਾਈਮਨਲਜ਼ ਦੇ ਨਾਲ ਉਹ ਆ ਜਾਵੇ ਤੇ ਫਿਰ ਉਹਨੂੰ ਕਹਿੰਦਾ ਹੁਣ ਆ ਤੇ ਗਈ ਤਾਕਤ ਹਕੀ ਕਰੀਏ ਉਹ ਫਿਰ ਉਹਦਾ ਕਰਦਾ ਨਾਜਾਇਜ਼ ਇਸਤੇਮਾਲ ਲੋਕਾਂ ਨੂੰ ਤੰਗ ਕਰਦਾ ਹੈ ਜ਼ਲੀਲ ਕਰਦਾ ਹੈ ਉਸ ਕਹਿੰਦੇ ਨੇ ਜੀ ਕਿ ਪੁਲਿਸ ਮੁਕਾਬਲੇ ਉਹ ਜਿਹੜਾ ਸੋਰਸ ਇਨ ਐਕਸਪਲੋਇਟੇਸ਼ਨ ਤਾਕਤ ਉਹ ਮਕਾਣਾ ਪੈਣਾ ਹੈ ਸਿਆਸਤ ਨੂੰ ਹਾਂ ਬਿਲਕੁਲ ਸਹੀ ਗੱਲ ਹੈ ਕਿ ਉਹ ਦੂਸਰਾ ਹੈ ਮਤਲਬ ਇਹ ਪਹਿਲਾਂ ਬڑے-ਬڑے ਪੈਸੇ ਕਮਾਉਂਦੇ ਨੇ ਬਲੈਕ ਮਨੀ ਤੋਂ ਉਹ ਉਹ ਸੋਰਸਸਾਂ ਦੇ ਖਤਮ ਕਰਨਾ ਤਾਂ ਕਿ ਇਹਨਾਂ ਦੀ ਜਿਹੜੀਆਂ ਮੂਵਮੈਂਟ ਨੇ ਗੱਡੀਆਂ ਨੇ ਗਾਰਡ ਨੇ ਉਹ ਇਹ ਫੋਰਡ ਨਹੀਂ ਕਰ ਸਕਣ ਬਿਲਕੁਲ ਐਨਜੀਐਚਓ ਸਾਹਿਬ ਆਏ ਥੇ ਇਫਿਰ ਆ ਦੇਖੋ ਬਦਮਾਸ਼ੀ ਕਲਚਰ ਦਾ ਜੋ ਹਿਸਾਬ ਫਿਰ ਅਸਰ ਸਿਆਸਤ ਤੇ ਵੀ ਆਂਦਾ ਹੈ ਉਹ ਸਿਆਸਤਦਾਨ ਵੀ ਬੜਕਾ ਮਾਰਦੇ ਨੇ ਉਹ ਮੈਂ پرویز ਸ਼ਹੀਦ ਦੀ ਸਮਝ ਨਹੀਂ ਆਂਦੀ ਅਸੀਂ ਸਮਝ ਰਹੇ ਹਾਂ ਕਿ ਸਾਡੇ ਕੈਂਪ ਦਾ ਬੰਦਾ ਹੈ ਬੜਾ ਮੋਡਰੇਟ ਆਦਮੀ ਹੈ ਉਹ ਤਾਂ ਬੜੀ ਜ਼ਮੂਰੀਆ ਉਹ ਤੇ ਇੰਜ ਲੱਗਦਾ ਕਿ ਤੀਫੀ ਬੱਟ ਮਰਿਆ ਤੇ ਉਹਦੀ ਰੂਹ پرویز ਸ਼ਹੀਦ ਦੇ ਚ ਆ ਗਈ ਉਹ ਦੱਸੋ ਜੀ ਬਿਲਕੁਲ ਬਿਲਕੁਲ ਉਹ ਬਦਮਾਸ਼ੀ ਤੋਂ ਹੁਣ ਗੱਲ ਬੜਕ ਤੇ ਆ ਗਈ ਉਹ ਪ੍ਰਵੇਸ਼ ਸਾਹਿਬ ਤੇ ਵੈਸੇ شریف ਆਦਮੀ ਨੇ ਮੈਂ ਪਹਿਲੀ ਬੜਕ ਸੁਣੀ ਉਹਨਾਂ ਦੇ ਮੂੰਹ ਤੋਂ ਹਾਂ ਲੇਕਿਨ ਬੜੀ ਰਾਤੀ ਉਹਨਾਂ ਨੇ ਕੱਲ ਬੜਕ ਮਾਰੀ ਜੀ ਉਹਨਾਂ ਨੇ ਕਿਹਾ ਸਿਆਸੀ ਜਮਹੂਰੀ ਹਰ ਜਮਹੂਰੀ ਹਰ ਸਿਆਸੀ ਹਰ ਬਾਅ ਇਸਤੇਮਾਲ ਕੀਤਾ ਜਾਵੇ ਖੈਬਰ ਪਖਤੂਨ ਖਾਨਾ ਜਿਹੜਾ ਨਵਾਂ ਨੋਮੀਨੇਟਡ ਚੀਫ ਮਿਨਿਸਟਰ ਸੈਲ ਅਫਰੀਦੀ ਉਹਨੂੰ ਤਾਂ ਕਿ ਉਹ ਚੀਫ ਮਿਨਿਸਟਰ ਨਾ ਬਣ ਸਕੇ ਹੁਣ ਮੈਨੂੰ ਇਹ ਦੱਸੋ ਕਿ ਜਿਹੜਾ ਇਹ ਜਮਹੂਰੀ ਪ੍ਰੋਸੈਸ ਹੈ ਰਾਣਾ ਸਾਹਿਬ ਇਹ ਚੀਫ ਐਗਜ਼ੀਕਟਿਵ ਚੇਂਜ ਕਰਨਾ ਲੀਡਰ ਆਫ ਦਾ ਹਾ ਇਹਨੂੰ ਪਾਰਟੀ ਦੇ ਹੈੱਡ ਨੇ ਕਿਹਾ ਉਹਨਾਂ ਨੇ ਕਿਹਾ ਠੀਕ ਅਸੀਂ ਚੇਂਜ ਕਰ ਦਿੰਦੇ ਹਾਂ ਮੈਨੂੰ ਇੰਦੀ ਹੈ ਉਹਦੇ ਕ੍ਰਾਈਟੇਰੀਆ ਪੂਰਾ ਕੀਤਾ ਤੇ ਜਿੱਤੇ ਕ੍ਰਾਈਟੇਰੀਆ ਪੂਰਾ ਕਰੇਗਾ ਤੇ ਲੱਗੇਗਾ ਨਾ ਹੁਣ ਇਹਦੇ ਜੋ ਸਿਆਸੀ ਜਮਹੂਰੀ ਰ ਹਰਬਾ ਕਿਹੜਾ ਵਾ ਕਿ ਜਿਹੜਾ ਨਾ ਇਹ ਨਾ ਲੱਗੇ ਤੇ ਮਤਲਬ ਇਹਨਾਂ ਨੂੰ ਤਕਲੀਫ ਕੀ ਹੈ ਇਹਨਾਂ ਦੇ ਨੰਨੇ-ਮੁੰਨੇ ਜਿਹੜੇ ਨੇ ਨਾ ਉਹ ਡਿਕਟੇਟਰ ਬੈਠੇ ਨੇ ਸਾਰਿਆਂ ਦੇ ਅੰਦਰ ਇਹ ਪੀਪਲਸ ਪਾਰਟੀ ਐਚਵੀ ਤੇ ਪੀਐਮਐਲਐਨਐਚਵੀ ਇਹ ਜਦੋਂ ਇਹਨਾਂ ਦੇ ਮੁਫਾਰ ਨੂੰ ਜ਼ਾਦਾ ਪੈਣ ਦੇ ਕਹਿੰਦੇ ਕਿ ਉਹਨੂੰ ਕ੍ਰਸ਼ ਕਰਦੇ ਮਾਰਦੇ ਹੋ ਆਪੋਜੀਸ਼ਨ ਇਹ ਛੋਣ ਤੇ ਐਵੇਂ ਮੇਮਣੇ ਜੇ ਬਣ ਜਾਂਦੇ ਐ ਕਰਨ ਲੱਗ ਜਾਂਦੇ ਨੇ ਤੇ ਜੋ ਤਾਕਤ ਆਵੇ ਤੇ ਨਾ ਇਸ ਤੇ ਫਿਰ ਬਾਜਵੇ ਚ ਤੇ ਪਤਾ ਨਹੀਂ ਰਾਇਲ ਸ਼ਰੀ ਫਰਕ ਕੋਈ ਨਹੀਂ ਰਹਿੰਦਾ ਇਹਨਾਂ ਵਿੱਚ ਉਹ ਐ ਜ਼ਿਆਉਲ ਹੱਕ ਬਣੇ ਹੁੰਦੇ ਨੇ ਜਨ ਯਾ ਯਾ ਬਣੇ ਹੁੰਦੇ ਨੇ ਆਪਣੇ ਅੰਦਰ ਅੱਛਾ ਉਹ ਆਮਰ ਮਤੀਨ ਸਾਹਿਬ ਤਨ ਬਤਾ ਬੜੇ ਸੀਨੀਅਰ ਸਾਫੀ ਨੇ ਔਰ ਮੈਂ ਬੜੀ ਰਿਸਪੈਕਟ ਹੈ ਜੀ ਮੈਂ ਵੀ ਉਹਨਾਂ ਨੂੰ ਬੜੀਆਂ ਨਾਲ ਮੈਨੂੰ ਗੱਲਾਂ ਚੰਗੀਆਂ ਲੱਗਦੀਆਂ ਉਹਨਾਂ ਨੇ ਪਰਸਨ ਟਵੀਟ ਵੀ ਕੀਤਾ ਸੀ ਇਸ ਇਸ਼ੂ ਤੇ ਜਿਸ ਦੀ ਗੱਲ ਕਰ ਰਹੇ ਉਹਨਾਂ ਕਿਹਾ ਨੂਨ ਲੀਗ ਵਾਲੇ ਜਦੋਂ ਹੁੰਦੇ ਨਾ ਆਪੋਜੀਸ਼ਨ ਹਾਂ ਇਸਾ ਆ ਵੀਰ ਰੋਟੀਆਂ ਵੀ ਬਣੀਆਂ ਖਲਾਉਂਦੇ ਨੇ ਕਹਿੰਦਾ ਤੇ ਸ਼ਿਵਾਸ ਸਾਹਿਬ ਸਾਨੂੰ ਬੁਲਾਉਂਦੇ ਹੁੰਦੇ ਸੀ ਤੇ ਕਹਿੰਦੇ ਸੀ ਤੁਹਾਡੇ ਭਾਬੀ ਨੇ ਫਲਾਨੀ ਆ ਆਪਣੀ ਪਾਏ ਬੜੇ ਪਿਆਰੇ ਬੁਲਾਇਆ ਹੱਥਾ ਨਾ ਦੇ ਫਲਾਨੀ ਤੇ ਮੀਆਂ ਸਾਹਿਬ ਕਹਿੰਦਾ ਬੋਟੀ ਕੱਢ ਕੱਢਦਾ ਮੂੰਹ ਤੁਹਾਡੇ ਪਾਉਂਦੇ ਨੇ ਕਹਿੰਦਾ ਲੇਕਿਨ ਜੂੰ ਹੀ ਆਉਂਦੇ ਨੇ ਹਕੂਮਤ ਵਿੱਚ ਚੋਦੀ ਸਰ ਰੋਟੀ ਤਾਂ ਗੱਲ ਆ ਗਿਆ ਉਹ ਯਾਦ ਆ ਗਿਆ ਤਾਇਰੁਲ ਕਾਜ਼ਰ ਰਪੋਰਟਿੰਗ ਜਦੋਂ ਕਰਦੇ ਸਰ ਉਹ ਬਹੁਤ ਹੀ ਜੀਬ ਆਦਮੀ ਸੀ ਹੁਣ ਤੇ ਕੈਨੇਡਾ ਬੈਠਾ ਤੇ ਟੀਐਲਪੀ ਵਾਲੇ ਕਾਫੀ ਉਹਦੀ ਪਾਰਟੀ ਦੇ ਟੀਐਲ ਵੀ ਸ਼ਾਮਿਲ ਹੋ ਗਏ ਇੱਕ ਵਾਰੀ ਗਏ ਪ੍ਰੈਸ ਕਾਨਫਰੰਸ ਉਹਦੇ ਘਰ ਅੱਛਾ ਜੀ ਕਹਿੰਦੇ ਜੀ ਕਿ ਥੋੜੇ ਜਿਹਾ ਸਾਫੀ ਸਾਹ ਸੀ ਬੜੇ ਸੀਨੀਅਰ ਸਾਫੀ ਵੀ ਸਨ ਸਾਰਿਆਂ ਨੂੰ ਜਾਣਦੇ ਲੋੜ ਦੇ ਉਹ ਉਸੇ ਕੇ ਜੀ ਉਹਨਾਂ ਤਾਹਰੂਲ ਕਾਲ ਤੇ ਇਲਜ਼ਾਮ ਲੱਗਾ ਸੀ ਕਿ ਤੇਰੇ ਕੋ ਪੈਸੇ ਬਹੁਤ ਆਏ ਨੇ ਡਾਇਸਪੋਰਾ ਨੇ ਨਾਰਵੇ ਤੇ ਅੱਗੇ ਪਿੱਛੇ ਭੇਜੇ ਨੇ ਇਲੈਕਸ਼ਨ ਕੰਪੇਅਰ ਵਾਸਤੇ ਤੇ ਪੈਸੇ ਘੱਟ ਖਰਚ ਹੋਏ ਨੇ ਤੇ ਹਿਸਾਬ ਦਿਓ ਇਹ ਪਹਿਲੀ ਬਗਾਵਤ ਹੋਈ ਸੀ ਤਾਹਰੂਲ ਕਾਦਰੀ ਦੇ ਖਿਲਾਫ ਉਹਨੇ ਜਨਾਬ ਐ ਸਾਨੂੰ ਬੁਲਾਇਆ ਕਿ ਦੱਸਣ ਵਾਸਤੇ ਇੰਜ ਨਹੀਂ ਹੋਇਆ ਉਹ ਤੇ ਕਹਾਣੀ ਲੰਬੀ ਹੈ ਤੇ ਰੋਟੀ ਨਾ ਚਾਈਨੀਜ਼ ਖਾਣਾ ਮੰਗਾਇਆ ਉਹਨੇ ਕੰਦਰ ਜੀ ਆਪਕੇ ਭਾਬੀ ਨੇ ਬਣਾਇਆ ਹੱਤ ਸਰਤਨਾ ਖਵਾਵੇ ਸਾਨੂੰ ਨਾ ਸਾਰੇ ਸਾਫਿਆਂ ਨੂੰ ਇਹ ਪਤਨੀ ਮੰਚੂਰੀ ਨੇ ਤੇ ਪਤਨੀ ਕੀ ਤੇ ਬੈ ਉਹ ਜਾਣ ਲੱਗੇ ਨਾ ਤੇ ਇਤਫਾਕ ਦੇ ਨਾਲ ਨਾ ਉਹ ਕਹਿੰਦਾ ਜੀ ਮੈਂ ਆਪਕੋ ਆਪਣੀ ਲਾਇਬ੍ਰੇਰੀ ਦਿਖਾ ਦੂੰ ਅੰਦਰ ਗਏ ਤੇ ਖਾਲੀ ਡੱਬੇ ਪੈਸੇ ਚੀਨੀ ਰੈਸਟੋਰੈਂਟ ਦੇ ਅੱਗੇ ਅੱਛਾ ਇਹ ਨਾ ਦੋ ਨੰਬਰ ਨਹੀਂ ਕਹਿਣਾ ਤੇ ਨਹੀਂ ਚਾਹੀਦਾ ਉਹ ਜਿਹੜੇ ਮੰਨਣ ਆਲੇ ਨੇ ਮਾਈਟ ਕਰ ਰਹੇ ਨੇ ਘਰ ਜਾਣਗੇ ਲੇਕਿਨ ਇਹ ਤੇ ਛੋਟ-ਛੋਟ ਛੋਟ ਨੇ ਇਸ ਨੇ ਬੋਲਣਾ ਚਾਹੀਦਾ ਨਾ ਹਾਂ ਝੂਠ ਨਹੀਂ ਬੋਲਣਾ ਹਾਂ ਤੇ ਇੰਝ ਹੀ ਕਰਦੇ ਨੇ ਸ਼ਾਬਾਸ਼ ਕਰਦੇ ਨੇ ਅੱਛਾ ਰਾਣਾ ਸਾਹਿਬ ਅਸਲ ਜਿਹੜਾ ਇਹ ਸੇਲ ਫਰੀ ਦੀ ਬੜੀਆਂ ਮਿਰਚਾਂ ਲੱਗੀਆਂ ਹੋਈਆਂ ਨਾ ਮੁਕਤਦਾ ਨੂੰ ਵੀ ਤੇ ਨੂਨ ਲੀਗ ਨੂੰ ਵੀ ਤੇ ਇਧਰ ਉਧਰ ਇਸ ਤੋਂ ਲੱਗਦਾ ਕਿ ਉਹ ਇਤੋਂ ਥੋੜਾ ਹੈ ਨੇ ਕਿ ਕੋਈ ਅਪਰੂਵਲ ਨਹੀਂ ਉਹਨਾਂ ਦੀ ਤਰਫੋਂ ਤੇ ਇਹਦੇ ਤੋਂ ਖਾਇਫ ਨੇ ਕਿ ਸ਼ਾਇਦ ਸਾਡੀਆਂ ਪੁਲਿਸੀਆਂ ਟੋ ਨਹੀਂ ਕਰੇਗਾ ਲੇਕਿਨ ਮੈਂ ਗੱਲ ਇਹ ਕਰਨਾ ਚਾਹੁੰਦਾ ਸੀ ਕਿ ਇਹ ਨੂਨ ਲੀਗ ਔਰ ਪੀਪਲਸ ਪਾਰਟੀ ਜਿਹੜੀ ਇਰੈਲੇਵੈਂਟ ਹੋ ਰਹੀ ਨਾ ਗੈਰ ਮੁਤਲਕ ਹੋ ਰਹੀ ਹੈ ਉਹ ਇਸ ਕਰਕੇ ਹੋ ਰਹੀ ਆਪਣੀ ਹਰਕਤਾਂ ਦੀ ਵਜ੍ਹਾ ਨਾਲ ਔਰ ইমরান ਖਾਨ ਜਿਹੜਾ ਰੈਲੇਵੈਂਟ ਆ ਉਹ ਇਸ ਕਰਕੇ ਆ ਕਿ ਉਹ ਨਹੀਂ ਕੁਝ ਉਹ ਕੰਮ ਐਸੇ ਕਰ ਦਿੰਦਾ ਕਿ ਜਿਹਦੀ ਵੈ ਨਾ ਉਹ ਉਹਦੀ ਰੈਲੇਵੈਂਸ ਰਹਿੰਦੀ ਉਹ ਇਹਨਾਂ ਨੂੰ ਸਮਝ ਨਹੀਂ ਆਂਦੀ ਹੁਣ ਤੁਹਾਨੂੰ ਪਤਾ ਕਿ ਇੱਥੇ ਪਿਛਲੀ ਹਕੂਮਤ ਜਿਹ ਸ਼ਿਬਾਸ ਸੀ ਪ੍ਰਾਈਮ ਮਿਨਿਸਟਰ ਸੀ ਤੇ ਜਦੋਂ ਚੀਫ ਮਿਨਿਸਟਰ ਪੰਜਾਬ ਬਣਾਉਣੇ ਦੀ ਆਈ ਤੇ ਹਮਜ਼ਾ ਦਾ ਕੁਰਾ ਨਿਕਲਿਆ ਹੈ ਬਿਲਕੁਲ ਉਹ ਹਮਜ਼ਾ ਸਾਈਡ ਤੇ ਹੋਏਗਾ ਕੋ ਨਵਾਂ ਹਮਜ਼ਾ ਆ ਜਾਏਗਾ ਹਾਂ ਮੈਂ ਸਾਹਿਬ ਜਿਹੜਾ ਇਹਨਾਂ ਦੇ ਹਕੂਮਤੇ ਰਹਿੰਦੇ ਆ ਦੇਖੋ ਪੀਟੀਆਈ ਦੇ ਵਿੱਚ ਜਿਹੜਾ ਇੱਕ ਪੋਲੀਟੀਕਲ ਗਰਾਸ ਰੂਟ ਤੇ ਲੈਵਲ ਦੇ ਵਰਕਰ ਆ ਉਹਨੂੰ ਚੀਫ ਮਿਨਿਸਟਰ ਤੱਕ ਪਹੁੰਚਣ ਦਾ ਵੀ ਮੌਕਾ ਮਿਲ ਸਕਦਾ ਔਰ ਇਸ ਬੰਦੇ ਦਾ ਜਿਹੜਾ ਤਰਪਤਾ ਇਨਸਾਫ ਸਟੂਡੈਂਟ ਫੈਡਰੇਸ਼ਨ ਤੋਂ ਆਇਆ ਹੈ ਹਾਂ ਯੂਥ ਵਿੰਗ ਦਾ ਵੀ ਪ੍ਰੋਵਿੰਸ਼ਲ ਪ੍ਰੈਜ਼ੀਡੈਂਟ ਰਿਹਾ ਆਈਐਸਐਫ ਦਾ ਸਿੱਧਾ ਮਿਡਲ ਕਲਾ ਆਪਨਾ ਕਾਉਂਸਲ ਲੈਵਲ ਤੋਂ ਸ਼ੁਰੂ ਕੀਤਾ ਕੰਮ ਤੇ ਹਾ ਚੀਫ ਮਿਨਿਸਟਰ ਨਾਮਿਨੇਟ ਹੋ ਗਿਆ ਪਹਿਲੇ 10 ਸਾਲਾਂ ਚ ਇਥੇ ਲੋਕਾਂ ਨੂੰ ਪਤਾ ਨੋਨਲੀ 40 40 ਸਾਲ ਹੋ ਗਏ ਇਹ ਮਸਲਾ ਹੈ ਇਹ ਮਿਨਿਸਟਰ ਉਹਦੇ ਉਹਦੇ ਅੱਗੇ ਪਿੱਛੇ ਕੋਈ ਨਹੀਂ ਨਾ ਖਾਨਦਾਨ ਕੋਈ ਨਹੀਂ ਜਿਹਦੇ ਨਾਲ ਸਟੈਬਲਿਸ਼ਮੈਂਟ ਕੋਈ ਗੱਲਬਾਤ ਕਰੇ ਪ੍ਰੈਸ਼ਰ ਲਿਆ ਉਹਦੇ ਵੀਕ ਪੁਆਇੰਟ ਹੋਣ ਤੇ ਇਸ ਤਰ੍ਹਾਂ ਦਾ ਬੰਦਾ ਤੇ ਸੂਡ ਹੀ ਨਹੀਂ ਕਰਦਾ ਨਾ ਕ੍ਰਿਪਸ਼ਨ ਦਾ ਕੇਸ ਹੋਵੇ ਨਾ ਕੋਈ ਸਿਲਸਿਲਾ ਹੋਵੇ ਤੇ ਐਵੇਂ ਕੋਈ ਲਾਵਾਰਿਸ਼ ਆ ਬੰਦਾ ਆ ਕੇ ਉਹਨਾਂ ਤੇ ਹਕਮਰਾਨੀ ਉਹਨਾਂ ਨੂੰ ਬੜੀ ਤਕਲੀਫ ਹੁੰਦੀ ਐ ਫਿਰ ਬਿਊਰੋਕ੍ਰੇਸੀ ਨੂੰ ਬੜੀ ਤਕਲੀਫ ਹੁੰਦੀ ਹੈ ਕਿ ਇਹਦਾ ਬੰਦਾ ਆ ਕੇ ਆਮ ਜਿਹੇ ਬੰਦਾ ਸਾਡੇ ਵਰਗਾ ਤੁਹਾਡੇ ਵਰਗਾ ਉਹਨਾਂ ਦੇ ਕੋਈ ਬਾਸ ਲੱਗ ਜਾਏ ਹੁਕਮ ਦੇਣਾ ਸ਼ੁਰੂ ਕਰ ਦੇਵੇ ਇਹ ਰਹਿਣੇ ਕਿ ਨੁਕਸਾਨ ਦਾ ਵੀ ਇਸ਼ੂ ਹੈ ਬਾਕੀ ਐ ਟੈਰਰਿਜ਼ਮ ਵਾਲੀ ਗੱਲ ਅਫਗਾਨਿਸਤਾਨ ਵਾਲੀ ਇਸ ਤੇ ਫਿਰ ਕਰਾਂਗੇ ਗੱਲ ਕਿਸੇ ਹੋਰ ਦਿਨ ਲੇਕਿਨ ਇਹ ਮਾਈਂਡ ਸੈਟ ਜਿਹੜਾ ਹੈ ਨਾ ਠੀਕ ਨਹੀਂ ਹੈ ਜਿਹੜਾ ਚੱਲ ਰਿਹਾ ਇਹਨਾਂ ਦਾ ਲੇਕਿਨ ਖਾਨ ਸਾਹਿਬ ਜਿਹੜੇ ਨੇ ਨਾ ਉਹ ਤੇ ਰਹਿਨੇ ਆਲ ਰੌਂਡਰ ਵੈਸੇ ਫਾਸਟ ਬਾਲਰ ਸਾਨੂੰ ਬੈਟਸਮੈਨ ਵੀ ਚੰਗੇ ਸਨ ਲੇਕਿਨ ਇਹ ਕਿ ਸਾਨੂੰ ਨਹੀਂ ਸੀ ਪਤਾ ਕਿ ਉਹ ਸਪਿਨਰ ਵੀ ਬੜੇ ਅੱਛੇ ਨੇ ਇਸ ਤਰ੍ਹਾਂ ਤੇ ਉਹ ਗੂਗਲੀ ਕਰਾਉਂਦੇ ਨੇ ਇਹਨਾਂ ਨੂੰ ਸਮਝ ਨਹੀਂ ਆਉਂਦੀ ਹੁਣੇ ਵੀ ਇਹਨਾਂ ਨੂੰ ਆਪਣੀ ਪਿਛ ਤੇ ਆਪਣੀ ਮਰਜ਼ੀ ਨਾਲ ਖੜਾ ਰਹੇ ਨੇ ਹਕੂਮਤ ਨੂੰ ਤੇ ਇਥੇ ਜਿਵੇਂ ਕਰਦੇ ਨੇ ਤੇ ਇਹ ਇਹਨਾਂ ਨੂੰ ਮਜਬੂਰ ਹੋ ਜਾਂਦੇ ਨੇ ਬਾਉਂਡਰੀ ਤੋਂ ਬਾਹਰ ਜਾਂਦੀ ਗੇਨ ਨੂੰ ਚੁੱਕ ਚੁੱਕਣ ਦੀ ਕੋਸ਼ਿਸ਼ ਕਰਦੇ ਨੇ ਰਾਣਾ ਸਾਹਿਬ ਇਹ ਪਾਗਲ ਹੋਏ ਫਿਰਦੇ ਨੇ ਜਦੋਂ ਦਾ ਨਵਾਂ ਇਹਨਾਂ ਨੇ ਸਪਿਨ ਕਰਾਇਆ ਨਾ ਹਾਂ ਗੋ ਇੱਕ ਤਾਂ ਜਿਹੜੀ ਅਪਸੀ ਗੱਲ ਕਰਾਇ ਸੀ ਕਿ ਨਵਾਂ ਯੰਗ ਬਲੱਡ ਆ ਗ੍ਰਾਸ ਰੂਟ ਲੈਵਲ ਤੋਂ ਫਿਰ ਇਹ ਅਗੇ ਕੋਈ ਵੱਡੀ ਕੋਈ ਪੋਲੀਟੀਕਲ ਡਾਇਨੇਸਟੀ ਹੈ ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਫਿਰ ਇਹ ਕਿ ਉਹ ਟ੍ਰਾਈਬਲ ਡਿਸਟ੍ਰਿਕਟ ਤੋਂ ਵੀ ਹਾਂ ਪਹਿਲਾ ਸੀ ਉਹ ਟ੍ਰਾਈਬਲ ਤੋਂ ਵੀ ਜਿੱਥੇ ਤੁਹਾਨੂੰ ਪਤਾ ਸਾਰਾ ਵਾਰ ਏਰੀਆ ਰਿਹਾ ਵਾ ਉਹਨੂੰ ਸਾਰੀਆਂ ਚੀਜ਼ਾਂ ਦਾ ਪਤਾ ਹਾਂ ਮਤਲਬ ਇਹਨਾਂ ਚੀਜ਼ਾਂ ਦਾ ਤਾਂ ਪਤਾ ਹੋਏਗਾ ਨਾ ਬਿਲਕੁਲ ਕਿਉਂ ਨਹੀਂ ਉਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਦਾ ਇੱਕ ਮਤਲਬ ਇਹੀ ਇਹੀ ਰੈਲੇਵੈਂਟ ਰੱਖਦੀਆਂ ਹਨ ਖਾਨ ਦੀ ਪੋਲੀਟਿਕਸ ਨੂੰ ਕਿ ਨਵਾਂ ਬੰਦਾ ਨਵਾਂ ਬਲੱਡ ਕੋਈ ਬੈਕਗ੍ਰਾਉਂਡ ਨਹੀਂ রাইবাল ডিস্ট্রিক্ট ਤੇ ਇਹਹੀ ਫਰਕ ਇਹਨਾਂ ਨੂੰ ਸਮਝ ਨਹੀਂ ਆ ਰਹੀ ਇਸ ਕਰਕੇ ਦਿਨ-ਦਿਨ ਇਰੈਲਵੈਂਟ ਹੋ ਰਿਹਾ ਹੈ ਇਹ ਸਭ ਇੰਜੀਨੀਅਰ ਗੱਲਾਂ ਨੇ ਉਹ ਮੈਂ ਬਾਉਂਡਰੀ ਕਹਿ ਰਿਹਾ ਤਾਂ ਉਹ ਤਾਂ ਮਤਲਬ ਕਿ ਕ੍ਰੀਜ਼ ਤੋਂ ਬਾਹਰ ਜਾਂਦੀ ਗੇਂ ਨੂੰ ਚੁੱਕਦੇ ਨੇ ਤੇ ਬਸ ਹੈ ਇਹਨਾਂ ਕੋ ਚੁੱਕੀ ਨਹੀਂ ਜਾਏਗੀ ਗਜਾਏਗੀ ਉਹ ਖਾਨ ਉਹਦੀ ਜਗ੍ਹਾ ਤੇ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਗੁੱਗਲਿੰਗ ਕਰਾਏਗਾ ਉਹ ਉਹ ਵੀ ਸਮਝ ਨਹੀਂ ਆਣੀ ਇਹਨਾਂ ਨੂੰ ਤੇ ਬਹਰਾਲੇ ਇਸ ਤਰ੍ਹਾਂ ਦਾ ਗਿਮਿਕ ਚੱਲਦੇ ਰਹਿਣਗੇ ਸਿਆਸਤ ਵਿੱਚ ਤੇ ਜੋ ਇਹ ਸਭ ਜਾਦਰ ਲਈਏ ਬ੍ਰਾਂਚ ਦਾ ਦਿਨ ਹੈ ਬ੍ਰਾਂਚ ਕਰੀਏ ਅੱਜ ਸੰਡੇ ਦਾ ਤੇ ਪੰਜਾਬੀ ਰੋਟੀਆਂ ਖਾਈਏ ਕੋਈ ਸਾਗ ਸੋ ਖਾਈਏ ਅੱਜ ਜਲ ਲਈਏ ਬਿਲਕੁਲ ਰਾਣਾ ਸਾਹਿਬ ਫਿਰ ਅੱਜ ਲਈ ਇੰਨਾ ਹੀ ਰੱਬ ਰੱਖਾ ਰੱਬ ਰੱਖਾ ਜੀ ਉਹ ਖੁਸ਼ ਰੋ ਜੀਂਦੇ ਰੋ